ਦੁਨੀਆ ਤੋਂ ਸੋਹਣਾ ਪਿੰਡ ਮੇਰਾ ਚੇਤੇ ਆ ਗਿਆ, ਮੈਨੂੰ ਮੇਰੇ ਘਰ ਦਾ ਬਨੇਰਾ ਚੇਤੇ ਆ ਗਿਆ।
ਇੱਕ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਤੁਸੀਂ ਵੀ ਪਿਛਲੇ ਕਾਫੀ ਸਮੇਂ ਤੋਂ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹੋ, ਕਿਵੇਂ ਵੇਖਦੇ ਹੋ ਇਸ ਸਾਰੀ ਸਿਚੁਏਸ਼ਨ ਨੂੰ ਕਿ ਪੰਜਾਬੀਆਂ ਨੂੰ ਬਾਹਰ ਜਾਣਾ ਚਾਹੀਦਾ ਜਾਂ ਪੰਜਾਬ ਦੇ ਵਿੱਚ ਰਹਿ ਕੇ ਅੱਗੇ ਆਉਣਾ ਚਾਹੀਦਾ?
ਵੀਰੇ, ਗੱਲ ਇਹ ਆ ਵੀ ਜੇ ਤਾਂ ਤੁਹਾਡੇ ਕੋਲ ਮੰਨ ਲਓ ਪੈਲੀ ਵਧੀਆ ਹੈ, ਮੈਂ ਕਹਿੰਦਾ ਤੁਹਾਡਾ ਲੱਖ ਰੁਪਈਆ, ਪੰਜਾਹ ਹਜ਼ਾਰ ਵੀ, ਜੇ ਪੰਜਾਹ ਹਜ਼ਾਰ ਤੁਹਾਡਾ ਸੇਵ ਹੁੰਦਾ ਹੈ ਨਾ, ਸੇਵਿੰਗ ਮੈਂ ਕਹਿੰਦਾ ਆ, ਪੰਜਾਹ ਹਜ਼ਾਰ ਦੀ ਸੇਵਿੰਗ ਇੱਥੋਂ ਹੁੰਦੀ ਆ, ਤੁਹਾਨੂੰ ਨਹੀਂ ਜਾਣਾ ਚਾਹੀਦਾ। ਕਿਉਂਕਿ ਅਸੀਂ ਜਦੋਂ ਦੇਸ਼ ਛੱਡਿਆ, ਅਸੀਂ ਮੈਨੂੰ ਗਏ ਨੂੰ ਜਾਣੀ ਕਹ ਲਓ ਚੌਦਾਂ ਪੰਦਰਾਂ ਸਾਲ ਹੋ ਗਏ ਨਾ, ਅਸੀਂ ਮਜਬੂਰੀਆਂ ਵਿੱਚ ਛੱਡਿਆ।
ਖੌਰੇ ਕਦੋਂ ਹਟੇਂਗੀ ਅਲਾਰਮ ਦੀ ਯਾਦ ਤੇ, ਇੰਡੀਆ ਤਾਂ ਉੱਠਦੇ ਸੀ ਮੁਰਗੇ ਦੀ ਬਾਂਗ ਤੇ। ਚਹਿਲ ਪਹਿਲ ਵਾਲਾ ਓ ਸਵੇਰਾ ਚੇਤੇ ਆ ਗਿਆ, ਮੈਨੂੰ ਮੇਰੇ ਘਰ ਦਾ ਬਨੇਰਾ ਚੇਤੇ ਆ ਗਿਆ।
canada ਵਿੱਚ ਨਾ ਕਾਫੀ ਡੈਥ ਹੋ ਰਹੀਆਂ ਆ, ਫਿਰ ਕਿਸੇ ਨੂੰ ਬ੍ਰੇਨ ਹੈਮਰੇਜ ਹੋ ਜਾਂਦਾ ਆ, ਕੋਈ ਹਾਰਟ ਅਟੈਕ ਹੋ ਗਿਆ ਹੈ ਨਾ ਯਾਰ, ਉਹ ਕਿਉਂਕਿ ਉਹ ਬਹੁਤ ਸੋਹਣੀ ਲਾਈਫ ਹੈ ਇੱਕ ਆਪਣੀ, ਇੱਥੋਂ ਛੱਡ ਕੇ ਚੱਲ ਜਾਂਦੇ ਆ ਨਾ ਵੀ ਉੱਥੇ ਪਤਾ ਨਹੀਂ ਕੀ ਹੋਣਾ ਹੈ ਨਾ।
ਜੀ,
ਪਰ ਯਾਰ ਜਦੋਂ ਉੱਥੇ ਪਤਾ ਲੱਗਦਾ ਇੱਕ ਇੱਕ ਬੇਸਮੈਂਟ ਦੇ ਵਿੱਚ ਪੰਦਰਾਂ ਪੰਦਰਾਂ ਜਣੇ ਰਹੀ ਜਾਂਦੇ ਆ ਮੁੰਡੇ ਹੈ ਨਾ। ਸਭ ਤੋਂ ਜ਼ਿਆਦਾ ਜਿੱਦਾਂ ਮੰਨ ਲਓ ਆਪਣੀਆਂ ਭੈਣਾਂ ਆ, ਉਹ ਜਾਂਦੀਆਂ ਆ, ਬੱਚੀਆਂ ਜਾਂਦੀਆਂ ਆਪਣੀਆਂ ਹੈ ਨਾ, ਪਰ ਕਿੰਨਾ ਹਾਰਡ ਟਾਈਮ ਦੇਖਣਾ ਪੈਂਦਾ ਉਹਨਾਂ ਨੂੰ।
ਜੀ,
ਉੱਥੇ ਕੰਮ ਨਹੀਂ, ਕੰਮ ਦਾ ਬਹੁਤ ਔਖਾ ਆ। ਸਾਨੂੰ ਵੀ ਬਹੁਤ ਕਾਲਾਂ ਆਉਂਦੀਆਂ, ਭਾਜੀ ਕੰਮ ਦਾ ਕਿਤੇ ਪਤਾ ਕਰਿਓ ਹੈ ਨਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕੰਮ ਈਜ਼ੀ ਮਿਲ ਜਾਂਦਾ ਸੀ, ਹੁਣ ਨਹੀਂ ਮਿਲਦਾ।
ਲੋਕ ਜਿਹੜੇ ਨੇ ਦੇਖੋ ਦੇਖੀ ਚਲੇ ਜਾਂਦੇ ਨੇ, ਕਈਆਂ ਦਾ ਮੋਟਿਵ ਹੁੰਦਾ ਵੀ ਸਾਨੂੰ ਸਿਰਫ ਔਰ ਸਿਰਫ ਬਾਹਰ ਭੇਜ ਦਿਓ, ਕਈ ਏਜੰਟਸ ਤੋਂ ਗੁੰਮਰਾਹ ਕੀਤੇ ਜਾਂਦੇ ਨੇ, ਉਹ ਵੀ ਇੱਕ ਤਰਾਸਦੀ ਹੈ ਸਾਡੇ ਪੰਜਾਬ ਦੇ ਲਈ।
ਵੀਰੇ, ਜਿਹੜਾ ਘਰ ਜਿਹੜਾ ਮੰਨ ਲਓ ਪੰਦਰਾਂ ਸਾਲ ਪਹਿਲਾਂ ਘਰ ਮੰਨ ਲਓ ਕਹਿ ਲਓ ਤਿੰਨ ਲੱਖ ਦਾ ਸੀ, ਦੋ ਢਾਈ ਲੱਖ ਦਾ, ਉਹ ਹੁਣ canada ਦੇ ਵਿੱਚ ਦੋ ਮਿਲੀਅਨ ਦਾ ਆ।
ਜੀ
ਉਹ ਤੁਸੀਂ ਕਿੱਦਾਂ ਲਓਗੇ ਯਾਰ? ਅਸੀਂ ਉੱਥੇ ਬਹੁਤ ਮੈਨੂੰ ਮਿਲਦੇ ਆ, ਮੇਰੀ ਆਦਤ ਆ ਮੈਂ ਸਾਰਿਆਂ ਨੂੰ ਬੁਲਾ ਲੈਂਦਾ ਹੈ ਨਾ। ਉਹ ਜਿਹੜੇ ਹਾਸੇ ਆ ਹੈ ਨਾ, ਉਹ ਇੱਥੇ ਹੀ ਰਹਿ ਗਏ ਵੀਰੇ।
ਜੀ।
ਉੱਥੇ ਖੁੱਲ੍ਹ ਕੇ ਹੱਸਦਾ ਵੀ ਨਹੀਂ ਕੋਈ, ਹੱਸਣਾ ਤਾਂ ਪਾਸੇ ਯਾਰ, ਕੋਈ ਹੋਰ ਹੀ ਚਿਹਰੇ 'ਤੇ ਨਾ ਬੰਦਾ, ਹਰ ਇੱਕ ਬੰਦਾ ਡਿਪਰੈਸ਼ਨ 'ਚ ਤੁਰਿਆ ਫਿਰਦਾ ਹੈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬੀਆਂ ਦੀ ਗੱਲ ਕੀਤੀ ਜਾਵੇ, ਪੰਜਾਬੀ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਉਹ ਹਮੇਸ਼ਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਦੇ ਲਈ ਅੱਗੇ ਆਉਂਦਾ ਹੈ। ਸੋ ਬਹੁਤ ਸਮਾਂ ਅਸੀਂ ਵੇਖਿਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਕਈ ਲੋਕ ਕਹਿੰਦੇ ਨੇ ਕਿ ਤਰਾਸਦੀ ਹੈ, ਪਰ ਕਈ ਲੋਕ ਇਹ ਕਹਿੰਦੇ ਨੇ ਕਿ ਨੌਜਵਾਨਾਂ ਨੂੰ ਬਾਹਰ ਜਾਣਾ ਚਾਹੀਦਾ। ਸੋ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵਾਰਸ ਬ੍ਰਦਰਜ਼ ਨੂੰ ਅਸੀਂ ਸਾਰੇ ਜਾਣਦੇ ਹਾਂ, ਜਿਨ੍ਹਾਂ ਨੇ ਹੁਣ ਤੱਕ ਜੋ ਵੀ ਗਾਇਆ ਪੰਜਾਬੀ ਔਰ ਪੰਜਾਬੀਅਤ ਦੇ ਲਈ ਗਾਇਆ। ਸੋ ਉਹਨਾਂ ਨੂੰ ਬੈਕ ਪਰਦੇ ਤੇ ਜਿਹੜੇ ਸਪੋਰਟ ਕਰਦੇ ਨੇ, ਬਾਈ ਸੁਖਪਾਲ ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ Ludhiana Times ਤੇ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਜੀ ਇਹ ਪ੍ਰੋਗਰਾਮ ਦੇਖਣ ਵਾਲੇ, ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਕ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਤੁਸੀਂ ਤੁਸੀਂ ਵੀ ਪਿਛਲੇ ਕਾਫੀ ਸਮੇਂ ਤੋਂ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹੋ, ਕਿਵੇਂ ਵੇਖਦੇ ਹੋ ਇਸ ਸਾਰੀ ਸਿਚੁਏਸ਼ਨ ਨੂੰ ਕਿ ਪੰਜਾਬੀਆਂ ਨੂੰ ਬਾਹਰ ਜਾਣਾ ਚਾਹੀਦਾ ਜਾਂ ਪੰਜਾਬ ਦੇ ਵਿੱਚ ਰਹਿ ਕੇ ਅੱਗੇ ਆਉਣਾ ਚਾਹੀਦਾ?
ਵੀਰੇ, ਗੱਲ ਇਹ ਆ ਵੀ ਜੇ ਤਾਂ ਤੁਹਾਡੇ ਕੋਲ ਮੰਨ ਲਓ ਪੈਲੀ ਵਧੀਆ ਹੈ, ਮੈਂ ਕਹਿੰਦਾ ਤੁਹਾਡਾ ਲੱਖ ਰੁਪਈਆ, ਪੰਜਾਹ ਹਜ਼ਾਰ ਵੀ, ਜੇ ਪੰਜਾਹ ਹਜ਼ਾਰ ਤੁਹਾਡਾ ਸੇਵ ਹੁੰਦਾ ਹੈ ਨਾ, ਸੇਵਿੰਗ ਮੈਂ ਕਹਿੰਦਾ ਆ, ਪੰਜਾਹ ਹਜ਼ਾਰ ਦੀ ਸੇਵਿੰਗ ਇੱਥੇ ਹੁੰਦੀ ਆ, ਤੁਹਾਨੂੰ ਨਹੀਂ ਜਾਣਾ ਚਾਹੀਦਾ।
ਜੀ।
ਕਿਉਂਕਿ ਅਸੀਂ ਜਦੋਂ ਦੇਸ਼ ਛੱਡਿਆ, ਅਸੀਂ ਮੈਨੂੰ ਗਏ ਨੂੰ ਯਾਨੀ ਕਹਿ ਲਓ ਚੌਦਾਂ ਪੰਦਰਾਂ ਸਾਲ ਹੋ ਗਏ ਨਾ, ਅਸੀਂ ਮਜਬੂਰੀਆਂ ਵਿੱਚ ਛੱਡਿਆ।
ਜੀ।
ਇੱਥੇ ਕਹਿ ਲਓ ਵੀ ਬਾਹਲੀ ਆਪਣੀ ਪੈਲੀ ਵੀ ਨਹੀਂ ਸੀ ਨਾ, ਉਸ ਹਿਸਾਬ ਨਾਲ ਛੱਡ ਦਿੱਤਾ। ਚਲੋ ਮਜਬੂਰੀ ਜਾਣੀ ਮਜਬੂਰੀ ਬਸ ਗਿਆ ਤੇ ਇੱਕ ਦਿਲ ਵਿੱਚ ਹੈਗਾ ਵੀ ਅਸੀਂ ਮੁੜਨਾ ਹੈ।
ਜੀ।
ਤੇ ਹੁਣ ਬਹੁਤ ਲੋਕੀ ਪਿੱਛੇ ਨੂੰ ਆ ਵੀ ਰਹੇ ਆ, ਜਿਹੜੇ ਕਿੱਦਾਂ ਜਿਹੜੇ ਗਏ ਸੀ ਬੰਦੇ ਆਪਣੇ ਮੁੜ ਵੀ ਰਹੇ ਆ।
ਰਿਵਰਸ ਮਾਈਗ੍ਰੇਸ਼ਨ ਕਹੀਏ।
ਹਾਂਜੀ, ਬਿਲਕੁਲ ਬਿਲਕੁਲ।
ਜੀ।
ਤੇ ਮੈਂ ਇਹੀ ਕਹੂੰਗਾ ਵੀ ਜਿਨ੍ਹਾਂ ਕੋਲ ਮੰਨ ਲਓ ਜਿਹੜੇ ਅੱਜ ਕੱਲ੍ਹ ਜਾਣੀ ਕਹਿ ਲਓ ਚਾਲੀ ਪੰਜਾਹ ਕਿੱਲਿਆਂ ਵਾਲੇ ਵਧੀਆ ਆਪਣੇ ਸਰਦੇ ਫੁਰਦੇ ਬੰਦੇ ਇੱਥੇ ਪੂਰੀ ਐਸ਼ ਕਰਦੇ ਜਾਂਦੇ ਆ ਹਨਾ, ਜਦੋਂ ਮਰਜ਼ੀ ਅਲਾਰਮ, ਉੱਥੇ ਤਾਂ ਅਲਾਰਮ 'ਤੇ ਉੱਠਣਾ ਪੈਂਦਾ ਨਾ, ਇੱਥੇ ਤਾਂ ਜਦੋਂ ਮਰਜ਼ੀ ਦਿਲ ਕੀਤਾ ਜਦ ਕਹਿ ਲਓ ਦਸ ਦਸ ਵਜੇ ਉੱਠ ਜਾਓ, ਬਾਰਾਂ ਵਜੇ ਆਪਣਾ ਹੀ ਘਰ ਆ ਹਨਾ, ਆਪਣੇ ਡਰੰਮ 'ਚ ਦਾਣੇ ਤਾਂ ਪਏ ਆ ਹਨਾ, ਤੇ ਸਾਰਾ ਕੁਝ ਖਾਣ ਪੀਣ ਲਈ ਸਬਜ਼ੀਆਂ ਸਾਰਾ ਕੁਝ ਇੱਥੇ ਮਿਲ ਜਾਣਾ। ਉੱਥੇ ਸਾਰਾ ਕੁਝ ਯਾਰ ਕਹਿ ਲਓ ਜਾਣੀ ਚਮਚੇ ਕੜਛੀਆਂ ਤੋਂ ਤੁਹਾਨੂੰ ਸ਼ੁਰੂਆਤ ਕਰਨੀ ਪੈਂਦੀ ਹੈ ਨਾ। ਤੇ ਇੱਥੇ ਜਦੋਂ ਮੁੰਡੇ ਆਪਣੀ ਵਧੀਆ ਲਾਈਫ ਤੋਂ ਜਾਂਦੇ ਆ ਨਾ, ਤੇ ਹੁਣ ਸਭ ਤੋਂ ਮੇਨ ਤੁਸੀਂ ਦੇਖਿਓ ਹੁਣ ਕਿੰਨਾ ਜਾਣੀ canada ਵਿੱਚ ਨਾ ਕਾਫੀ ਡੈਥ ਹੋ ਰਹੀਆਂ ਆ, ਫਿਰ ਕਿਸੇ ਨੂੰ ਬ੍ਰੇਨ ਹੈਮਰੇਜ ਹੋ ਜਾਂਦਾ ਆ, ਕੋਈ ਹਾਰਟ ਅਟੈਕ ਹੋ ਗਿਆ ਹੈ ਨਾ ਯਾਰ, ਉਹ ਕਿਉਂਕਿ ਉਹ ਬਹੁਤ ਸੋਹਣੀ ਲਾਈਫ ਹੈ ਇੱਕ ਆਪਣੀ ਇੱਥੋਂ ਛੱਡ ਕੇ ਚੱਲ ਜਾਂਦੇ ਆ ਨਾ, ਵੀ ਉੱਥੇ ਪਤਾ ਨਹੀਂ ਕੀ ਹੋਣਾ ਹੈ ਨਾ।
ਜੀ ਜੀ।
ਪਰ ਯਾਰ ਜਦੋਂ ਉੱਥੇ ਪਤਾ ਲੱਗਦਾ ਇੱਕ ਇੱਕ ਬੇਸਮੈਂਟ ਦੇ ਵਿੱਚ ਪੰਦਰਾਂ ਪੰਦਰਾਂ ਜਣੇ ਰਹੀ ਜਾਂਦੇ ਆ ਮੁੰਡੇ ਹੈ ਨਾ। ਸਭ ਤੋਂ ਜ਼ਿਆਦਾ ਜਿੱਦਾਂ ਮੰਨ ਲਓ ਆਪਣੀਆਂ ਭੈਣਾਂ ਆ, ਉਹ ਜਾਂਦੀਆਂ ਆ, ਬੱਚੀਆਂ ਜਾਂਦੀਆਂ ਆਪਣੀਆਂ ਹੈ ਨਾ, ਪਰ ਕਿੰਨਾ ਹਾਰਡ ਟਾਈਮ ਦੇਖਣਾ ਪੈਂਦਾ ਉਹਨਾਂ ਨੂੰ ਹੈ ਨਾ।
ਜੀ।
ਅੱਗੇ ਸੀਗਾ ਆਪਾਂ ਕਦੇ ਵੀ ਨਾ ਜਦੋਂ ਪੁਰਾਣੀਆਂ ਗੱਲਾਂ ਆ ਤਾਂ ਕਹਿਣਾ ਯਾਰ ਜਦ ਲੇਟ ਹੋ ਗਿਆ ਹੈ ਨਾ ਵੀ ਪਤਾ ਨਹੀਂ ਕੀ ਗੱਲ ਹੋਈ ਹੋਣੀ ਹੈ ਨਾ।
ਜੀ।
ਅੱਜ ਮੇਰਾ ਇੱਕ ਸ਼ੇਰ ਆ ਵੀ ਇਹ ਕਿੱਥੇ ਗਈਆਂ ਬਾਲੇ ਬੱਲੀਆਂ, ਕਿਹੜਾ ਖੂਹ ਤੇ ਪਾਉਂਦਾ ਛੱਲੀਆਂ, ਬੇਫਿਕਰੇ ਜਾਂ ਸੌਂ ਜਾਂਦੇ ਸੀ ਤੂਤਾਂ ਹੇਠ ਵਿਛਾ ਕੇ ਪੱਲੀਆਂ।
ਜੀ।
ਫੇਰ ਸੀਗਾ ਕਹਿੰਦਾ ਕਿਤੇ ਕੱਲੀ ਧੀ ਨੂੰ ਜਾਣ ਨਾ ਦਿੰਦੇ, ਹੁਣ ਜਾਣ ਵਿਦੇਸ਼ੀ ਕੂੰਜਾਂ ਕੱਲੀਆਂ।
ਜੀ।
ਉੱਦਾਂ ਹੀ ਆਪਾਂ ਯਾਰ ਉੱਦਾਂ ਹੀ ਉਹਨਾਂ ਨੂੰ ਕਹਿ ਦਿੰਦੇ ਆ ਉੱਥੇ ਹਜੇ ਮੁੰਡਾ ਜਿਹੜਾ ਆਪਣਾ ਆ, ਮੰਨ ਲਓ ਆਪਣੇ ਜਾਂਦੇ ਆ ਭਰਾ ਜਾਂਦੇ ਆ ਨਾ, ਥੋੜ੍ਹਾ ਬਹੁਤਾ ਚਲੋ ਇਕੱਠੇ ਆਪਸ ਵਿੱਚ ਰਹਿ ਲੈਂਦੇ ਜਾਂ ਕਿੱਦਾਂ ਹੈ ਨਾ। ਜਿਹੜੀਆਂ ਹੁਣ ਆਪਣੀਆਂ ਭੈਣਾਂ ਜਾ ਰਹੀਆਂ ਆ ਉੱਥੇ ਕੰਮ ਨਹੀਂ, ਕੰਮ ਦਾ ਬਹੁਤ ਔਖਾ ਆ। ਸਾਨੂੰ ਵੀ ਬਹੁਤ ਕਾਲਾਂ ਆਉਂਦੀਆਂ, ਭਾਜੀ ਕੰਮ ਦਾ ਕਿਤੇ ਪਤਾ ਕਰਿਓ ਹੈ ਨਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕੰਮ ਈਜ਼ੀ ਮਿਲ ਜਾਂਦਾ ਸੀ, ਹੁਣ ਨਹੀਂ ਮਿਲਦਾ। ਇਹ ਇੱਕ ਸੱਚ ਆ, ਮੇਰਾ ਜੋ ਵੀ ਦੇਖਦੇ ਹੋਊਗੇ ਸੁਣਦੇ ਹੋਊਗੇ, ਇਹ ਇੱਕ ਸੱਚਾਈ ਆ। ਬਹੁਤ ਇੱਧਰੋਂ ਆਪਾਂ ਇੰਨੇ ਪੈਸੇ ਲਾ ਕੇ ਜਾਂਦੇ ਯਾਰ, ਕਿਉਂ ਜਾਂਦੇ? ਪੱਚੀ ਪੱਚੀ ਤੀਹ ਤੀਹ ਲੱਖ ਤੋਂ ਸਟੂਡੈਂਟ ਵੀ ਲਾ ਕੇ ਜਾਈ ਜਾਈ ਜਾਂਦੇ ਆ ਨਾ।
ਓਨੇ ਨਾਲ ਇੱਥੇ ਬਿਜ਼ਨਸ ਖੋਲ੍ਹ ਲਓ।
ਬਾਈ ਜੀ ਇੱਕ ਬਾਈ ਜੀ, ਇੱਕ ਇਹ ਵੀ ਗੱਲ ਕਹੀ ਜਾਂਦੀ ਕਿ ਜਿਹੜੇ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਸਾਡੇ ਪੰਜਾਬੀ ਬਾਹਰ ਗਏ ਨੇ, ਉਹ ਸੈੱਟ ਹੋ ਚੁੱਕੇ ਨੇ, ਵੈਲ ਐਂਡ ਗੁੱਡ ਉਹਨਾਂ ਦੀ ਲਾਈਫ ਜਿਹੜੀ ਹੈ, ਪਰ ਜਿਹੜੇ ਅੱਜ ਕੱਲ੍ਹ ਨੌਜਵਾਨ ਜਾ ਰਹੇ ਨੇ ਉਹਨਾਂ ਦੇ ਲਈ ਸਟਰਗਲ ਬਹੁਤ ਹੈ, ਉਹਨਾਂ ਦੇ ਲਈ ਲਾਈਫ ਜਿਹੜੀ ਬੜੀ ਔਖੀ ਹੈ। ਤੁਸੀਂ ਕਿਵੇਂ ਵੇਖਦੇ ਹੋ ਕਿ ਲੋਕ ਜਿਹੜੇ ਨੇ ਦੇਖੋ ਦੇਖੀ ਚਲੇ ਜਾਂਦੇ ਨੇ, ਕਈਆਂ ਦਾ ਮੋਟਿਵ ਹੁੰਦਾ ਵੀ ਸਾਨੂੰ ਸਿਰਫ ਔਰ ਸਿਰਫ ਬਾਹਰ ਭੇਜ ਦਿਓ, ਕਈ ਏਜੰਟਸ ਤੋਂ ਗੁੰਮਰਾਹ ਕੀਤੇ ਜਾਂਦੇ ਨੇ, ਉਹ ਵੀ ਇੱਕ ਤਰਾਸਦੀ ਹੈ ਸਾਡੇ ਪੰਜਾਬ ਦੇ ਲਈ।
ਵੀਰੇ, ਜਿਹੜਾ ਘਰ ਜਿਹੜਾ ਮੰਨ ਲਓ ਪੰਦਰਾਂ ਸਾਲ ਪਹਿਲਾਂ ਘਰ ਮੰਨ ਲਓ ਕਹਿ ਲਓ ਤਿੰਨ ਲੱਖ ਦਾ ਸੀ, ਦੋ ਢਾਈ ਲੱਖ ਦਾ, ਉਹ ਹੁਣ canada ਦੇ ਵਿੱਚ ਦੋ ਮਿਲੀਅਨ ਦਾ ਆ।
ਜੀ
ਉਹ ਤੁਸੀਂ ਕਿੱਦਾਂ ਲਓਗੇ ਯਾਰ? ਦੋ ਮਿਲੀਅਨ ਦਾ ਘਰ ਤੁਸੀਂ ਅਫੋਰਡ ਕਿੱਦਾਂ ਕਰ ਸਕਦੇ ਹੋ? ਤੁਹਾਡੀ ਪਹਿਲੀ ਗੱਲ ਲੋਨ ਹੀ ਨਹੀਂ ਹੋਣਾ, ਹੈ ਨਾ? ਹੁਣ ਤਾਂ ਹੀ ਕਹਿੰਦੇ ਵੀ ਜਿਹੜੇ ਨਵੇਂ ਬੰਦੇ ਜਾ ਕੇ ਆ, ਉਹ ਆਪਣਾ ਘਰ ਹੀ ਨਹੀਂ ਲੈ ਸਕਦੇ। ਇਹ ਸੱਚਾਈ ਆ, ਨਹੀਂ ਲੈ ਸਕਦੇ, ਹੈ ਨਾ?
ਜੀ।
ਕਿਉਂਕਿ ਜਿਹੜੀ ਮਿਹਨਤ ਦੀ ਕਮਾਈ ਨਾਲ ਆ ਨਾ, ਉਹਦੇ ਨਾਲ ਉੱਥੇ ਵੀ ਜਿੱਦਾਂ ਇੱਥੇ ਆਪਾਂ ਕਹਿ ਲਈਏ ਨਾ, ਇੱਥੇ ਯਾਰ ਘਰ ਤਾਂ ਆਪਣੇ ਹੈ, ਸਿਰ ਦੀ ਛੱਤ ਤਾਂ ਬਾਬੇ ਨੇ ਦਿੱਤੀ ਆ, ਹੈ ਨਾ?
ਪਰ ਪੰਜਾਬੀ ਦੂਜਾ ਪੰਜਾਬ, ਦੂਜੇ ਪੰਜਾਬ ਦਾ ਸੁਪਨਾ ਸਜੋ ਕੇ canada ਜਾਂਦੇ ਨੇ ਜਾਂ ਕੁਝ ਲੋਕ ਅਮਰੀਕਾ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਉਹਨਾਂ ਦੇ ਲਈ ਕੀ, ਉਹ ਕੀ ਸਮਝਣ ਕਿ ਵਾਕਈ ਉਹ ਪੰਜਾਬ ਪੰਜਾਬੀਆਂ ਦੇ ਲਈ ਹੈ, ਜਾਂ ਜਿਹੜੇ ਹੁਣ ਨਵੇਂ ਮੁੰਡੇ ਕੁੜੀਆਂ ਜਾ ਰਹੇ ਨੇ ਉਹਨਾਂ ਦੇ ਲਈ ਉਹ ਇੱਕ ਤਰ੍ਹਾਂ ਜੇਲ੍ਹ ਹੈ ਔਰ ਉਹਨਾਂ ਦਾ ਫਿਊਚਰ ਜਿਹੜਾ ਕਿਤੇ ਨਾ ਕਿਤੇ ਖਰਾਬ ਹੋ ਰਿਹਾ, ਉਹਦਾ ਵੀ ਕਾਰਨ ਦੱਸੋ ਕਿ ਕਿਉਂ ਹੋ ਰਿਹਾ? ਉਹ ਮਿਸਗਾਈਡਡ ਨੇ ਉਹ ਸਾਰੇ।
ਮੈਂ ਦੱਸਦਾ ਜੀ, ਜਦੋਂ ਹੁਣ ਅੱਗੇ ਸੀਗੇ ਲਿਮਟਿਡ ਜਾਂਦੇ, ਮੈਂ ਦੱਸਦਾ ਵੀ ਜਿਹੜੀ ਆਪਾਂ ਹਿਸਾਬ ਨਾਲ ਲਾਈਏ ਵੀ ਮੰਨ ਲਓ ਕੋਈ ਆਪਣਾ ਭਰਾ ਸੀਗਾ, ਉਹਦਾ ਵਿਆਹ ਹੋ ਜਾਣਾ, ਉਹ ਚਲਾ ਗਿਆ।
ਜੀ
ਉਦੋਂ ਬਾਅਦ ਜਿਹੜੇ ਉਹਨਾਂ ਵਿੱਚੋਂ ਜਾਣੀ ਕਹਿ ਲਓ ਕੰਮ ਬਣਦੇ ਬਣਦੇ ਓਵਰ ਏਜ ਵਿੱਚੋਂ ਬੱਚੇ ਹੋ ਜਾਣੇ, ਉਹਨਾਂ ਨੇ ਇੱਥੇ ਵਿਆਹ ਕਰ ਲੈਣਾ, ਠੀਕ ਹੈ ਜੀ।
ਜੀ
ਉਦੋਂ ਜਾਣੀ ਲਿਮਟਿਡ ਜਿਹੇ ਲੋਕ ਜਾਂਦੇ ਸੀ, ਲਿਮਟਿਡ ਜਿਹੇ ਬੰਦੇ। ਹੁਣ ਉਹ ਜਿੱਦਾਂ ਹੁਣ ਮੰਨ ਲਓ canada ਹੀ ਆ, ਵਿੱਚ ਮੰਨ ਲਓ ਗ੍ਰੀਸ ਚੋਂ ਆ ਆ ਰਹੇ ਆ ਵਰਕ ਪਰਮਿਟ 'ਤੇ, ਦੁਬਈ ਵਾਲੇ ਵੱਖਰੇ ਆ ਰਹੇ ਆ ਨਾ, ਸਾਰਿਆਂ ਕੰਟਰੀਆਂ ਤੋਂ। ਅਤੇ ਇੱਧਰ ਆਪਣੇ ਤਾਂ ਪਤਾ ਨਹੀਂ ਲੱਗਦਾ ਹੈ ਨਾ ਵੀ ਕਿੰਨੇ ਲੋਕੀ ਚੱਲ ਗਏ ਆ। ਅਸੀਂ ਉੱਥੇ ਬਹੁਤ ਮੈਨੂੰ ਮਿਲਦੇ ਆ, ਮੇਰੀ ਆਦਤ ਆ ਮੈਂ ਸਾਰਿਆਂ ਨੂੰ ਬੁਲਾ ਲੈਂਦਾ ਹੈ ਨਾ।
ਜੀ
ਉਹ ਜਿਹੜੇ ਹਾਸੇ ਆ ਹੈ ਨਾ, ਉਹ ਇੱਥੇ ਹੀ ਰਹਿ ਗਏ ਵੀਰੇ।
ਜੀ।
ਉੱਥੇ ਖੁੱਲ੍ਹ ਕੇ ਹੱਸਦਾ ਵੀ ਨਹੀਂ ਕੋਈ, ਹੱਸਣਾ ਤਾਂ ਪਾਸੇ ਯਾਰ, ਕੋਈ ਹੋਰ ਹੀ ਚਿਹਰੇ 'ਤੇ ਨਾ ਬੰਦਾ, ਹਰ ਇੱਕ ਬੰਦਾ ਡਿਪਰੈਸ਼ਨ ਤੁਰਿਆ ਫਿਰਦਾ ਹੈ ਨਾ। ਜਿਹੜੀਆਂ ਗੱਲਾਂ ਹੁਣ, ਪਰ ਇਸ ਗੱਲ ਦੀ ਖੁਸ਼ੀ ਆ, ਥੋੜ੍ਹਾ ਜਿਹਾ ਫਰਕ ਪਿਆ ਆ ਅਤੇ ਪੈਣਾ ਵੀ ਚਾਹੀਦਾ ਆ, ਹੈ ਨਾ।
ਜੀ।
ਅਸੀਂ ਇਹ
ਲੋਕਾਂ ਨੂੰ ਲੋਕਾਂ ਨੂੰ ਸਮਝਦਾਰ ਹੋਣਾ ਪਏਗਾ।
ਹੋਣਾ ਪਏਗਾ, ਕਿਉਂਕਿ ਇੱਥੇ ਆਪਣੇ ਬਹੁਤ ਕੁਛ ਆ।
ਜੀ
ਜੇ ਆਪਾਂ ਇੱਥੇ ਹੀ ਕੰਮ ਕਰਨਾ ਹੋਣ, ਸਾਡੇ ਕੋਲ ਆ, ਇੱਥੇ ਮੇਰਾ ਬ੍ਰਦਰ ਰਹਿੰਦਾ ਆ, ਸਾਡੇ ਕੋਲ ਬੁਟੀਕ ਵੀ ਆ ਆਪਣੀ, ਸਾਡੇ ਕੋਲ ਦੋ ਸਲੂਨ ਆ ਆਪਣੇ ਕੋਲ, ਉਹ ਉਹ ਵੀ ਸਾਡੇ ਬਰੋਬਰ ਹੀ ਆ।
ਜੀ ਬਿਲਕੁਲ।
ਉਹ ਉਹਨੇ ਇੱਥੇ ਕੰਮ ਕੀਤਾ, ਉਹਨੇ ਅੱਠ ਦਸ ਲੱਖ ਰੁਪਈਆ ਲਾ ਕੇ ਬਿਜ਼ਨਸ ਸਟਾਰਟ ਕੀਤਾ ਸੀਗਾ ਨਾ। ਅੱਜ ਵਧੀਆ ਹੈ, ਉਹਦੇ ਘਰ ਵੀ, ਉਹਦਾ ਵੀ ਸਾਰਾ ਕੁਛ ਵਧੀਆ ਹੈ।
ਜੀ। ਮੈਂ ਹੁਣ ਗਾਇਕੀ ਤੇ ਗੀਤਕਾਰੀ ਬੰਨੀ ਆਵਾਂਗਾ। ਤੁਸੀਂ ਕਾਫੀ ਸਮੇਂ ਤੋਂ ਪੰਜਾਬੀ ਗੀਤਕਾਰੀ ਦੇ ਨਾਲ ਜੁੜੇ ਹੋ, ਵੱਡੇ ਕਲਾਕਾਰ ਜਿਨ੍ਹਾਂ ਨੇ ਸ਼ੁਰੂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਜਦੋਂ ਵੀ ਗਾਇਆ ਫੋਕ ਨੂੰ ਮੁੱਖ ਰੱਖਦੇ ਹੋਏ ਗਾਇਆ, ਚਾਹੇ ਵਾਰਸ ਬ੍ਰਦਰਜ਼ ਹੋਣ, ਬਾਈ ਹਰਭਜਨ ਮਾਨ ਹੋਣ, ਜਸਵੀਰ ਜੱਸੀ ਜੀ ਹੋਣ। ਅੱਜ ਕੱਲ੍ਹ ਦਾ ਜਿਹੜਾ ਦੌਰ ਹੈ, ਅੱਜ ਕੱਲ੍ਹ ਦੇ ਦੌਰ ਨੂੰ ਕਿਵੇਂ ਵੇਖਦੇ ਹੋ, ਚਾਹੇ ਉਹ ਗਾਇਕੀ ਦਾ ਹੈ, ਗੀਤਕਾਰੀ ਦਾ ਜਾਂ ਸੰਗੀਤਕਾਰ ਜਿਹੜੇ ਨਵੇਂ ਆ ਰਹੇ ਨੇ, ਕਿਵੇਂ ਵੇਖਦੇ ਹੋ, ਕਿੰਨਾ ਕੁ ਫਰਕ ਪੈ ਚੁੱਕਿਆ ਔਰ ਕੀ ਜਿਹੜੀ ਕੀ ਕਿਹੜੇ ਬਦਲਾਅ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਤੁਹਾਡੇ ਨਜ਼ਰੀਏ ਦੇ ਮੁਤਾਬਕ?
ਵੀਰੇ, ਮੈਂ ਇੱਕ ਵਧੀਆ ਸਰੋਤਾ, ਮੈਂ ਹਜੇ ਵੀ ਆਪਣੇ ਆਪ ਨੂੰ ਐ ਐਜ ਏ ਆਡੀਅੰਸ ਹੀ ਸਮ ਮੈਂ ਕਹਿੰਦਾ ਆ, ਮੈਂ ਇੱਦਾਂ ਨਹੀਂ ਕਹਿੰਦਾ ਵੀ ਬਹੁਤ ਸੁਲਝੇ ਹੋਏ ਆਪਾਂ, ਪਰ ਮੈਂ ਵਧੀਆ ਸੁਣਦਾ ਆ।
ਜੀ ਜੀ
ਜੋ ਵੀ ਵਧੀਆ ਅੱਜ ਵੀ ਮੁੰਡੇ ਜਿਹੜੇ ਨਵੇਂ ਵੀ ਗਾਉਂਦੇ ਆ, ਬਹੁਤ ਵਧੀਆ ਗਾਉਂਦੇ ਆ, ਉਹ ਆਪਾਂ ਉਹਨਾਂ ਨੂੰ ਵੀ ਸੁਣਦੇ ਆ।
ਜੀ
ਜੇ ਹੁਣ ਉਹਨਾਂ ਨੂੰ ਮੰਨ ਲਓ ਕਹਿ ਲਓ ਵੀ ਲੱਖ ਬੰਦਾ ਕਹਿੰਦਾ ਵੀ ਵਧੀਆ ਆ, ਅਸੀਂ ਇਸ ਸਾਡੇ ਇਕੱਲੇ ਦੇ ਮਾੜੇ ਕਹਿਣਾ, ਉਹਨਾਂ ਨੇ ਮਾੜੇ ਨਹੀਂ ਹੋ ਜਾਣਾ, ਹੈ ਨਾ।
ਜੀ
ਹੁਣ ਜਿੱਦਾਂ ਗੱਲ ਕਰਦੇ ਸੀਗੇ ਸੋਨੂ ਸੀਤੋ ਵਾਲਾ, ਹਰਮਨ ਚੀਮਾ, ਹੈ ਨਾ, ਗੱਲ ਚੱਲ ਰਹੀ ਸੀ ਅੱਜ ਮੁੱਦਾ, ਹੈ ਨਾ ਉਹ।
ਜੀ ਬਿਲਕੁਲ, ਜਾਂ ਮੁੱਖ ਮੰਤਰੀ ਦੀ ਗੱਲ ਕਰ ਲੈਂਦੇ ਆ।
ਬਿਲਕੁਲ ਬਿਲਕੁਲ, ਇਹਨਾਂ ਨੇ ਇੱਕ ਨਾਮ ਵਿੱਚੋਂ ਅਲੋਪ ਕਰਤਾ, ਹਰਮਨ ਚੀਮਾ, ਉਹ ਵੀ ਇੱਕ ਟਾਈਮ 'ਚ ਬਹੁਤ ਵਧੀਆ ਹੋਇਆ ਸੀ ਨਾ।
ਜੀ ਬਿਲਕੁਲ, ਜਦੋਂ ਸ਼ੁਰੂਆਤ ਉਹਦੀ ਹੋਈ ਆ, ਆਸਟ੍ਰੇਲੀਆ ਟੂਰ ਪਹਿਲਾਂ ਉਹ ਲਗਾ ਕੇ ਆਇਆ।
ਬਿਲਕੁਲ ਬਿਲਕੁਲ, ਇੱਥੇ ਬਹੁਤ ਵਧੀਆ ਸਿੰਗਰ ਗਾਉਣ ਵਾਲੇ ਵਿਚਾਰਿਆਂ ਨੂੰ ਇੱਥੇ ਮੈਨੂੰ ਲੱਗਦਾ ਕਿਤੇ ਵੀ ਨਹੀਂ ਜਾਂਦੇ, ਤੇ ਉਹ ਵਿਚਾਰਾ ਆਸਟ੍ਰੇਲੀਆ ਚਲਾ ਗਿਆ, ਹੁਣ ਇੰਗਲੈਂਡ ਬੈਠਾ ਹੈ ਨਾ।
ਜੀ ਬਿਲਕੁਲ।
ਉਹਦੀ ਮੈਂ ਨਾ ਮੈਂ ਕਦੇ ਵੀ ਕਿਸੇ ਨੂੰ ਮੈਂ ਆਪਾਂ ਜਿੱਦਾਂ ਕਹਿੰਦੇ ਨੇ ਕਦੇ ਕਿਸੇ ਨੂੰ ਇੱਦਾਂ ਨਹੀਂ ਕਹਿੰਦੇ ਵੀ ਯਾਰ ਇਹ ਇਹਦਾ ਕਿਉਂ ਬਣ ਗਿਆ, ਇਹਦਾ ਕੀ ਕਰ ਰਿਹਾ, ਕਿਉਂਕਿ ਉਹਦੀ ਮੈਂ ਨਾ ਉਹਦੀ ਮਾਂ ਦੀ ਇੰਟਰਵਿਊ ਸੁਣੀ ਜਦੋਂ ਗੱਲ ਬਹੁਤ ਵੱਡੀ ਜਿਹੜੀ ਮੈਨੂੰ ਲੱਗਦਾ ਵੀ ਵਧੀਆ ਲੱਗੇ ਸ਼ਾਇਦ ਸਾਰਿਆਂ ਨੂੰ।
ਜੀ
ਉਹਦੀ ਮਾਂ ਦੀ ਇੰਟਰਵਿਊ ਸੁਣੀ, ਉਹਦੀ ਮਾਂ ਕਹਿ ਰਹੇ ਆ ਵੀ ਇਹ ਬਿਨਾਂ ਨਾਗੇ ਐਵਰੀ ਡੇ ਰੋਜ਼ ਗੁਰੂ ਘਰ ਜਾਂਦਾ ਸੀਗਾ, ਚਾਹੇ ਮੀਂਹ ਜਾਵੇ ਚਾਹੇ ਹਨੇਰੀ ਜਾਵੇ, ਗੁਰੂ ਘਰ ਜਾਂਦਾ ਸੀਗਾ, ਹੈ ਨਾ।
ਜੀ
ਅਤੇ ਉੱਥੇ ਕਹਿੰਦਾ ਸੀਗਾ ਵੀ ਅਰਦਾਸ ਕਰਦਾ ਸੀ, ਬਾਬਾ ਜੀ ਮੈਨੂੰ ਸਿੰਗਰ ਬਣਾ ਦੇ।
ਜੀ
ਜੋ ਸੁਰ ਸੀਗਾ ਉਹ ਤਾਂ ਜੋ ਸੀਗਾ ਉਹ ਤਾਂ ਚਲੋ ਨਹੀਂ, ਪਰ ਬਾਬੇ ਨੇ ਸਿੰਗਰ ਤਾਂ ਬਣਾ ਹੀ ਦਿੱਤਾ। ਅਤੇ ਅਸੀਂ ਕੌਣ ਹੁੰਦੇ ਹਾਂ ਫਿਰ ਉਹਨੂੰ ਕਹਿਣ ਵਾਲੇ ਵੀ ਨਹੀਂ ਯਾਰ ਇਹ ਹੈ ਨਹੀਂ।
ਬਿਲਕੁਲ
ਯਾਰ ਬਾਬੇ ਨੇ ਉਹਨੂੰ ਯਾਨੀ ਉਹੀ ਤਖਤ ਬਿਠਾਉਣ ਵਾਲਾ ਆ। ਬਹੁਤ ਵਧੀਆ ਬੰਦੇ ਸੜਕਾਂ 'ਤੇ ਤੁਰੇ ਫਿਰਦੇ ਆ ਨਾ, ਅਤੇ ਉਹ ਬੰਦੇ ਦੇਖ ਲਓ ਉਹਨਾਂ ਦੇ ਨਾਲ ਉਹ ਆਪਣਾ ਜਿੱਦਾਂ ਕਹਿੰਦੇ ਪੂਰਾ ਕਾਫਲਾ ਲੈ ਕੇ ਤੁਰੇ ਫਿਰਦੇ ਆ ਨਾ, ਵਡਿਆਈ ਸਭ ਹੱਥ ਵਡਿਆਈ
ਬਿਲਕੁਲ ਬਿਲਕੁਲ ਬਿਲਕੁਲ। ਚਲੋ ਜਿਹੜੇ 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 ਜਾਣਕਾਰ ਨੇ ਉਹਨੂੰ ਸਿੰਗਰ ਨਹੀਂ ਮੰਨਦੇ, ਪਰ ਉਹ ਇੱਕ ਸੋਸ਼ਲ ਮੀਡੀਆ ਸਟਾਰ ਤਾਂ ਹੈ, ਇਹ ਵੀ ਇਹਨੂੰ ਵੀ ਅਸੀਂ ਡਿਨਾਈ ਨਹੀਂ ਕਰ ਸਕਦੇ ਇਸ ਗੱਲ ਨੂੰ।
ਉਹ ਹੈਗੇ ਆ, ਉਹਨਾਂ ਦੀ ਪਹਿਚਾਣ ਬਿਲਕੁਲ ਉਹਨਾਂ ਨੇ, ਕਿਉਂਕਿ ਉਹਨਾਂ ਨੇ ਮਾਲਕ ਹੱਥ ਵਡਿਆਈਆਂ ਨਾ, ਉਹਨਾਂ ਨੇ ਕਰ ਦਿੱਤਾ।
ਬਿਲਕੁਲ। ਜੀ
ਕੀ ਪਤਾ ਉਹਨਾਂ ਨੇ ਉਹਨਾਂ ਨੇ ਕਿੰਨੀ ਸ਼ਿੱਦਤ ਨਾਲ ਉਹ ਮੰਗਿਆ, ਸਾਡੇ ਕੋਲ ਉਨੇ ਵਧੀਆ ਨਹੀਂ ਮੰਗ ਹੁੰਦਾ।
ਜੀ। ਤੁਸੀਂ ਅੱਜ ਕੱਲ੍ਹ ਦੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਜੇ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰੀ ਜਾਈਏ, ਤੁਹਾਡੇ ਵਰਗਾ ਇੱਕ ਸ਼ਖਸ ਉਹਨਾਂ ਦੇ ਲਈ ਇੰਸਪੀਰੇਸ਼ਨ ਹੈ। ਤੁਸੀਂ ਆਪਣੀ ਗੀਤਕਾਰੀ ਦੇ ਸ਼ੌਂਕ ਨੂੰ ਵੀ ਨਹੀਂ ਛੱਡਿਆ ਔਰ ਰੋਜ਼ੀ ਰੋਟੀ ਦੇ ਲਈ ਜੇ ਮਜਬੂਰੀ ਬਸ ਬਾਹਰ ਗਏ, ਉਹ ਵੀ ਲਾਈਨ ਨਹੀਂ ਛੱਡੀ। ਸੋ ਜੇ ਨੌਜਵਾਨ ਜਾਂਦੇ ਨੇ, ਕੀ ਉਹਨਾਂ ਨੂੰ ਆਪਣੇ ਸ਼ੌਂਕ ਜਿਹੜੇ ਨੇ ਬਰਕਰਾਰ ਰੱਖਣੇ ਚਾਹੀਦੇ ਨੇ? ਜਿਵੇਂ ਕਈ ਲੋਕ ਕਹਿ ਦਿੰਦੇ ਨੇ ਕਿ ਫਾਈਨੈਂਸ਼ਲੀ ਕ੍ਰਾਈਸਿਸ ਸੀ ਪਰਿਵਾਰ ਦੇ ਵਿੱਚ, ਇਸ ਕਰਕੇ ਮੈਂ ਐਜ਼ ਅ ਸਿੰਗਰ ਜਾਂ ਐਜ਼ ਅ ਐਕਟਰ ਜਾਂ ਐਜ਼ ਅ ਗੀਤਕਾਰ ਅੱਗੇ ਨਹੀਂ ਆ ਸਕਿਆ। ਸੋ ਉਹਨਾਂ ਲੋਕਾਂ ਲਈ ਤੁਹਾਡੇ, ਉਹਨਾਂ ਨੌਜਵਾਨਾਂ ਦੇ ਲਈ ਤੁਹਾਡੇ ਵੱਲੋਂ ਕੀ ਸੁਨੇਹਾ?
ਜਿਹੜੇ ਮੈਨੂੰ ਜਿੰਨੇ ਵੀ ਮੁੰਡੇ ਆਉਂਦੇ ਹਨਾ, ਮੈਨੂੰ ਮੈਸੇਜ ਕਰ ਲੈਂਦੇ ਆ, ਬਾਈ ਜੀ ਆਹ ਗਾਣਾ ਮਨਮੋਹਨ ਭਾਜੀ ਨੂੰ ਭੇਜ ਦਿਓ।
ਜੀ ਜੀ
ਮੈਂ ਇੱਕ ਉਹ ਬੰਦਾ ਆ ਭਾਜੀ, ਇੱਕ ਕਹਿੰਦਾ ਨਹੀਂ ਬੰਦਾ ਕਹਿੰਦਾ ਮੈਂ ਪਹੁੰਚ ਗਿਆ ਕੁੰਡੇ ਲਾ ਲਵਾਂ ਕੋਈ ਹੋਰ ਨਾ ਆਵੇ ਹਨਾ।
ਜੀ
ਮੈਂ ਕਹਿੰਦਾ ਹੁੰਦਾ ਨਹੀਂ ਯਾਰ, ਹਰ ਇੱਕ ਨੇ ਆਪਣੀ ਕਿਸਮਤ ਨੇ ਦਾ ਖਾਣਾ ਹਨਾ।
ਬਿਲਕੁਲ।
ਜੇ ਉਹਦੀ ਕਿਸਮਤ ਵਿੱਚ ਲਿਖਿਆ ਹੈ ਨਾ ਵੀ ਉਹਨੇ ਉੱਥੇ ਜਾਣਾ, ਉਹਨੇ ਚਲੇ ਹੀ ਜਾਣਾ। ਬੰਦਾ ਜਰੀਆ ਹੀ ਬਣਦਾ, ਹੋਰ ਕੁਛ ਨਹੀਂ ਕਰ ਸਕਦਾ ਨਾ।
ਜੀ
ਜੇ ਅਸੀਂ ਹੁਣ ਮੈਂ ਮੇਰੀ ਆਦਤ ਹੈ, ਮੈਂ ਸਾ ਉਹਨਾਂ ਦੀ ਜੋ ਉਹਨਾਂ ਨੇ ਲਿਖਿਆ ਮੈਂ ਭੇਜ ਦੇਣਾ। ਗੱਲ ਪਹੁੰਚਾਉਣੀ ਬਹੁਤ ਔਖੀ ਹੁੰਦੀ ਹੈ, ਕਿਸੇ ਤੱਕ ਆਪਣੀ ਪਹੁੰਚ ਨਹੀਂ ਹੁੰਦੀ ਹੈ ਨਾ, ਉਹ ਔਖਾ ਹੁੰਦਾ ਹੈ।
ਜੀ ਜੀ
ਪਰ ਆਪਾਂ ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਯਾਰ ਆਪਾਂ ਇੱਕ ਵਾਰੀ ਕੰਨੀ ਪਾ ਲੈਣੀ, ਮੈਂ ਪਹੁੰਚਾ ਦਊਂਗਾ, ਬਾਕੀ ਤੁਹਾਡੀ ਕਿਸਮਤ ਆ।
ਬਿਲਕੁਲ।
ਜੋ ਵੀ ਉਹਨਾਂ ਨੇ ਉਹ ਉਹ ਜਵਾਬ ਦਿੰਦੇ ਆ, ਮੈਂ ਸਕਰੀਨਸ਼ਾਟ ਖਿੱਚ ਕੇ ਭੇਜ ਦਿੰਦਾ ਵੀ ਆਹ ਲਓ ਵੀਰੇ, ਆਹ ਜਵਾਬ ਆਇਆ ਹੈ ਨਾ।
ਜੀ
ਗੱਲ ਇਹ ਆ ਭਾਜੀ, ਜਿਹੜਾ ਨਾ ਜੋ ਵੀ ਆ, ਜੇ ਤੁਸੀਂ ਮਿਹਨਤ ਕਰਦੇ ਆ ਹਨਾ, ਮਿਹਨਤ ਕਰ, ਅਸੀਂ ਬਹੁਤ ਮਿਹਨਤ ਕੀਤੀ ਆ।
ਬਿਲਕੁਲ
ਮੇਰੇ ਸੌ ਗੀਤ ਪਹਿਲੇ ਉੱਦੇ ਪਏ ਆ, ਉਹ ਕਦੇ ਦੇਖੇ ਵੀ ਨਹੀਂ ਨਾ। ਹੁਣ ਕਈ ਵਾਰੀ ਬੰਦੇ ਕਹਿੰਦੇ ਵੀਹ ਗੀਤ ਲਿਖਿਆ ਭਾਜੀ, ਦੇਖੋ ਫਿਰ ਆ ਸਾਰੇ ਇਹਨਾਂ ਵਿੱਚ ਨਹੀਂ, ਵੀਹਾਂ 'ਚ ਕੁਛ ਨਹੀਂ ਬਣਨਾ। ਉਹ ਵੀ ਇੱਕ ਜਿੱਦਾਂ ਕਹ ਲਓ ਕੱਚੀਆਂ ਕਾਪੀਆਂ ਵਾਂਗੂ ਆਪਾਂ ਕਹਿ ਸਕਦੇ ਆ। ਬਹੁਤ ਮਿਹਨਤ ਆ, ਪਰ ਲੱਗੇ ਰਹੋ ਹਨਾ। ਜਿੱਦਾਂ ਕਹਿ ਲਓ ਧੰਨੇ ਜੱਟ ਨੇ ਨਾ ਪੱਥਰ 'ਚੋਂ ਰੱਬ ਪਾ ਲਿਆ ਸੀ, ਸੇਮ ਆ, ਤੁਸੀਂ ਲੱਗੇ ਰਹਿੰਦੇ ਆ, ਸੜਦੇ ਰਹਿੰਦੇ ਆ, ਧੁੱਪਾਂ 'ਚ ਸੜਦੇ ਆ, ਲਿਖਦੇ ਆ ਕੁਛ ਹੋਰ ਹਨਾ, ਦਿਨੋਂ ਦਿਨ ਨਿਖਾਰ ਆਊਗਾ, ਉਹ ਆਉਣਾ ਹੀ ਆਉਣਾ।
ਬਿਲਕੁਲ।
ਪਰ ਜੇ ਤੁਸੀਂ ਹਟ ਗਏ ਫਿਰ ਨਹੀਂ। ਸਮਾਂ ਮੰਗਦਾ, ਹਰ ਚੀਜ਼ ਸਮਾਂ ਮੰਗਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਬਾਈ ਜੀ ਨੇ ਜਿੱਥੇ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਸਾਂਝੇ ਕੀਤੇ, ਉਸ ਦੇ ਨਾਲ ਨਾਲ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹਨਾਂ ਬਾਰੇ ਵੀ ਗੱਲ ਕੀਤੀ ਔਰ ਇੱਕ ਸੁਨੇਹਾ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਦਿੱਤਾ ਕਿ ਜਿਸ ਵੀ ਫੀਲਡ ਦੇ ਵਿੱਚੋਂ, ਚਾਹੇ ਤੁਸੀਂ ਗੀਤਕਾਰੀ ਚੋਂ, ਕਲਾਕਾਰੀ ਚੋਂ ਗਾਇਕ ਬਣਨਾ ਚਾਹੁੰਦੇ ਹੋ, ਐਕਟਰ ਬਣਨਾ ਚਾਹੁੰਦੇ ਹੋ, ਜ਼ਰੂਰ ਆਪਣੀ ਮਿਹਨਤ ਕਰਦੇ ਰਹੋ, ਕਿਉਂਕਿ ਇਨਸਾਨ ਜਦੋਂ ਮਿਹਨਤ ਕਰਦਾ ਤਾਂ ਮਾਲਕ ਮਿਹਨਤ ਨੂੰ ਫਲ ਜ਼ਰੂਰ ਲਗਾਉਂਦਾ। ਇੱਕ ਸ਼ਾਇਰ ਨੇ ਬੜੀਆਂ ਕਮਾਲ ਲਾਈਨਾਂ ਲਿਖੀਆਂ ਨੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ। ਸੋ ਜ਼ਰੂਰ ਮਿਹਨਤ ਕਰੋ, ਇੱਕ ਦਿਨ ਮਾਲਕ ਜ਼ਰੂਰ ਤੁਹਾਨੂੰ ਵੀ ਭਾਗ ਲਗਾਏਗਾ।